ਜਮੀ ਨਹੀਂ ਕਹਿੰਦਾ ਫਿਰ ਮਾੜੀ ਜਿਹੀ ਉਨੀ ਕੀ ਬਣ ਜਾਣੀ ਆ। ਮੰਨ ਲਾ ਕਰਦਾ ਮੈਂ ਭੈਣ ਦੀ ਨਾ ਬੈਠ ਕਰਦਾ। ਉਹ ਯਾਰ ਉਹੀ ਗੱਲ ਪਰ ਉਹੀ ਪਰ ਪਕਾਈ ਕਰਨ ਦਵਾਈ ਨਹੀਂ ਆਉਣੀ। ਮਾੜਾ ਜਿਹਾ ਕੋਈ ਮਾੜੀ ਤਾਂ ਪਾ ਦੇ। ਓਏ ਯਾਰ ਅਸੀਂ ਦੋ ਜਣੇ ਆ, ਸਮਝਿਆ ਕਰ। ਪੰਜਾਹ ਜਣੇ ਹੋ ਯਾਰ, ਐਵੇਂ ਅੱਧੀ ਦੀ ਗੱਲ ਬਹਿ ਜਾ। ਓਏ ਫਿਰ ਉਹੀ ਗੱਲ ਮੁੰਡੇ ਤੂੰ ਜਿਹਦਾ ਜਿਹਦਾ ਹੀ ਤੇ ਹੋ ਜਾਂਦਾ।
ਆਹ ਸਮਾਨ ਚੱਕਣ ਗਿਆ, ਆਹ ਸਮਾਨ ਲੈ ਕੇ ਜਾਈ ਜਾਂਦਾ। ਉਹਦੇ ਕੋਲ ਹੀ ਗਾਹਕ ਖੜਾ, ਡੀਲਿੰਗ ਚੱਲ ਰਹੀ। ਉਹ ਵੀ ਇੱਕ ਗਾਹਕ ਖੜਾ ਕੋਲ, ਫੜਾਈ ਜਾਂਦੇ ਸਮਾਨ।
ਮੇਰਾ ਨਾਮ ਵਿਜੇ ਸਿੰਘ ਹੈ ਜੀ। ਮੈਂ ਬੀੜ ਤਲਾਬ ਤੋਂ ਦੋ ਹਜ਼ਾਰ ਸੱਤ ਤੋਂ ਨਸ਼ਾ ਰੋਕੂ ਕਮੇਟੀ ਦਾ ਪ੍ਰਧਾਨ ਹਾਂ ਜੀ।
ਅੱਜ ਤੁਸੀਂ ਇੱਥੇ ਐਸਐਸਪੀ ਸਾਹਿਬ ਨੂੰ ਮਿਲਣਾ ਸੀ, ਕੀ ਮਸਲਾ ਸੀ?
ਐਸਐਸਪੀ ਮੈਡਮ ਨੂੰ ਇਸ ਕਰਕੇ ਮਿਲੇ ਸੀਗੇ ਕਿਉਂਕਿ ਜਿਹੜੇ ਨਸ਼ਾ ਤਸਕਰ ਹੈ, ਜੋ ਸਾਡੇ ਕੋਲ ਵੀਡੀਓ ਆਉਂਦੀਆਂ ਸੀ ਉਹ ਵੀਡੀਓ ਦਿੰਨੇ ਹੈਗੇ ਆ, ਮੈਡਮ ਨੂੰ ਦਿੰਨੇ, ਐਸਐਸਪੀ ਨੂੰ ਜਾਂ ਕਿਤੇ ਕਿਸੇ ਪੱਤਰਕਾਰ ਭਰਾ ਨੂੰ ਦੇ ਦਿੰਦੇ ਹੈਗੇ ਵੀਡੀਓ। ਉਹ ਵੀਡੀਓ ਦੇ ਜ਼ਰੀਏ ਸਾਨੂੰ ਧਮਕਾਇਆ ਜਾਂਦਾ ਇਹਨਾਂ ਵੱਲੋਂ, ਨ- ਨਸ਼ਾ ਤਸਕਰਾਂ ਵੱਲੋਂ, ਵੀ ਜੇ ਤੁਸੀਂ ਵੀਡੀਓ ਬਣਾਈ ਤੁਹਾਨੂੰ ਅਸੀਂ ਮਾਰਾਂਗੇ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਮੈਂ ਪ੍ਰਧਾਨ ਬਣਿਆ ਸੀ, ਉਦੋਂ ਮੇਰੇ ਸੱਟਾਂ ਮਾਰ ਗਏ ਸੀਗੇ, ਜਿਹਦੇ ਜਿਹੜੇ ਮੇਰੇ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਨੌਂ ਬੰਦੇ ਇਨਵੋਲਵ ਹੈ ਜੀ। ਤੇ ਇਹਨਾਂ ਨਸ਼ਾ ਤਸਕਰ ਤੋਂ ਮੈਨੂੰ ਖਤਰਾ ਰਹਿੰਦਾ ਚੌਵੀ ਘੰਟੇ ਜੀ ਵੀ, ਕਿਉਂਕਿ ਇਹ ਕਦੋਂ ਵੀ ਕਰ ਸਕਦੇ ਆ, ਕਿਉਂਕਿ ਅਸੀਂ ਸਰਕਾਰ ਦਾ ਪੂਰਾ ਸਾਥ ਸਹਿਯੋਗ ਕਰ ਰਹੇ ਹੈਗੇ। ਜੇ ਅਸੀਂ ਸਰਦਾਰ ਸਰਦਾਰ ਸਰਕਾਰ ਦਾ ਸਹਿਯੋਗ ਕਰ ਰਹੇ ਹਾਂ ਤਾਂ ਸਾਨੂੰ ਵੀ ਪੁਲਿਸ ਪੁਲਿਸ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ ਜਾਂ ਸਾਡੀ ਅਹ, ਗੱਲ ਸੁਣਨੀ ਚਾਹੀਦੀ ਹੈ। ਕਈ ਵਾਰੀ ਸਾਨੂੰ ਇਸ ਤਰ੍ਹਾਂ ਕਰਕੇ ਇਗਨੋਰ ਕੀਤਾ ਜਾਂਦਾ ਹੈ। ਜੇ ਅਸੀਂ ਕਿਸੇ ਮੁਲਾਜ਼ਮ ਨੂੰ ਕਿਹਾ ਜਾਂਦਾ ਵੀ ਫਲਾਣਾ ਨਸ਼ਾ ਤਸਕਰ ਤਸਕਰ ਨਸ਼ਾ ਵੇਚਦਾ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਆਹ ਨਸ਼ਾ ਤਸਕਰ ਅ, ਮ- ਮ- ਨਸ਼ਾ ਵੇਚਦਾ ਹੈਗਾ, ਤੇ ਜਦੋਂ ਉਹ ਨਸ਼ਾ ਤਸਕਰ ਇਤਲਾਹ ਦਿੰਦੇ ਹਾਂ ਤੇ ਉਹ ਸਾਨੂੰ ਕਈ ਵਾਰੀ ਇਹ ਵੀ ਕਹਿੰਦੇ ਵੀ ਤੁਹਾਡੇ ਕੋਲ ਕੀ ਸਬੂਤ ਹੈ, ਤੇ ਫਿਰ ਜਿਹਦੇ ਕਰਕੇ ਸਾਨੂੰ ਵੀਡੀਓ ਬਣਾਉਣੀ ਪੈਂਦੀ ਹੈ। ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ, ਵੀਡੀਓ ਬਣਾਉਣ ਤੋਂ ਬਾਅਦ ਫਿਰ ਸਾਨੂੰ ਨਸ਼ਾ ਤਸਕਰ ਧਮਕੀ ਦਿੰਦੇ ਆ। ਅਸੀਂ ਤਾਂ ਦੋਨਾਂ ਪਾਸੋਂ ਫਸੇ ਹੋਏ ਹਾਂ ਜੀ।
ਅੱਜ ਐਸਐਸਪੀ ਸਾਹਿਬ ਨੇ ਕੀ ਕਿਹਾ ਮਿਲਣਾ?
ਅੱਜ ਮੈਂ ਐਸਐਸਪੀ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਅਸੀਂ ਕਾਰਵਾਈ ਕਰਾਂਗੇ, ਜਿਹੜੀ ਵੀ ਕੋਈ ਕੋਈ ਵੀ ਹੈਗਾ ਨਸ਼ਾ ਤਸਕਰ, ਅਸੀਂ ਉਹਨੂੰ ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਤੇ ਤੁਹਾਡਾ ਸਹਿਯੋਗ ਅਸੀਂ ਪਹਿਲਾਂ ਵੀ ਕਰ ਰਹੇ ਹਾਂ। ਨਹੀਂ, ਐਸਐਸਪੀ ਮੈਡਮ ਨੇ ਤਾਂ ਪੂਰਾ ਸਾਨੂੰ ਸਹਿਯੋਗ ਕੀਤਾ, ਬਾਕੀ ਕੱਲ੍ਹ ਤੱਕ ਲੱਗ ਜਾਂਦਾ ਪਤਾ ਜੀ।
ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਹਾਲਾਤ ਕਿਸ ਤਰ੍ਹਾਂ?
ਹਾਲਾਤ ਕਾਫੀ ਸਾਡੇ ਪਿੰਡ ਦੇ ਵਿੱਚ ਖਰਾਬ ਹੈਗੇ ਆ, ਕਿਉਂਕਿ ਬਾਹਰੋਂ ਲੋਕ ਆਉਂਦੇ ਆ, ਨਸ਼ਾ ਵੇਚਦੇ ਹੈਗੇ ਆ, ਕਿਉਂਕਿ ਸਾਡੇ ਪਿੰਡ ਦਾ ਸਾਰਾ ਤਕਰੀਬਨ ਜਿੰਨੇ ਵੀ, ਜੇ ਇਸ ਗੱਲ ਦਾ ਸ- ਯਕੀਨ ਲੈਣਾ ਹੈ ਤਾਂ ਉਹਨਾਂ ਤੇ ਪਹਿਲਾਂ ਪਰਚੇ ਹੈ ਜੀ।
ਤੇ ਜਿਵੇਂ ਕੋਈ ਦੱਸਿਆ ਜਾ ਰਿਹਾ ਕੋਈ ਧਮਕੀ ਦਿੱਤੀ ਗਈ ਕਿਸੇ?
ਹਾਂ, ਪੁਲਿਸ ਮੁਲਾਜ਼ਮਾਂ ਵੱਲੋਂ ਕਈਆਂ, ਮੈਨੂੰ ਤਾਂ ਖੈਰ ਨਹੀਂ ਦੇ- ਦਿੱਤੀ ਗਈ ਧਮਕੀ, ਪਰ ਕਿਸੇ ਨੂੰ ਕਿਹਾ ਜਾਂਦਾ ਵੀ ਤੁਸੀਂ ਵੀਡੀਓ ਨਾ ਵਾਇਰਲ ਕਰੋ ਜਾਂ ਆਹ ਨਾ ਕਰੋ ਜਾਂ ਸਾਨੂੰ ਇਹ ਇਸ ਚੀਜ਼ ਦੀ ਇਤਲਾਹ ਦਿਓ। ਜਦੋਂ ਤੋਂ ਇਤਲਾਹ ਦਿੱਤੀ ਜਾਂ ਤਾਂ ਉਹ ਗੱਲ ਠੱਪ ਕੀਤੀ ਜਾਂਦੀ ਹੈ, ਉੱਪਰ ਤੱਕ ਵੀ ਨਾ ਪਹੁੰਚੇ।
ਕੀ ਮੰਗ ਕਰਦੇ ਹੋ ਇਸ ਬਾਰੇ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਜਿਹੜੇ ਜਿਹੜੇ ਥਾਣੇ ਦੇ ਐਸਐਚਓ ਸਾਹਿਬ ਆ ਜਾਂ ਸਾਰੇ ਜੋ ਵੀ ਆ, ਉਹ ਸਾਡਾ ਸਹਿਯੋਗ ਕਰਨਾ, ਅਸੀਂ ਦਿਲੋਂ ਸਹਿਯੋਗ ਕਰ ਰਹੇ ਹੈਗੇ ਹਾਂ। ਇਸ ਕਰਕੇ ਸਾਡਾ ਉਹ ਵੀ ਸਹਿਯੋਗ ਕਰਨ, ਸਾਨੂੰ ਇਹ ਨਾ ਕਿਹਾ ਜਾਵੇ ਵੀ ਸਾਨੂੰ ਸਬੂਤ ਦਿਓ। ਜਦੋਂ ਅਸੀਂ ਸਬੂਤ ਦਿੰਦੇ ਹਾਂ ਫਿਰ ਸਾਨੂੰ ਤਾਂ ਔਖਾ ਹੈ, ਹੁਣ ਅਸੀਂ ਪਾਈਆ ਪਾਈਆ ਕਿੱਥੋਂ ਫੜਾਵਾਂਗੇ ਜੀ? ਜੇ ਛੋਟੀ ਰਿਕਵਰੀ ਹੁੰਦੀ ਹੈ ਤਾਂ ਉਹ ਕਹਿ ਦਿੰਦੇ ਛੋਟੀ ਰਿਕਵਰੀ ਹੈ ਜੀ, ਵੱਡੀ ਰਿਕਵਰੀ ਕਰਾਓ। ਦੇਖੋ, ਸਾਡਾ ਤਾਂ ਕੰਮ ਹੈ ਚਿੱਟੇ ਵਾਲਿਆਂ ਨੂੰ ਫੜਾਉਣਾ, ਸਾਨੂੰ ਇਸ ਰਿਕਵਰੀ ਨਾਲ ਨਹੀਂ ਵੀ ਕਿੰਨੀ ਰਿਕਵਰੀ ਹੁੰਦੀ ਹੈ, ਕਿੰਨੀ ਰਿਕਵਰੀ ਨਹੀਂ ਹੁੰਦੀ ਹੈ।
ਸਿੰਘ, ਮੁੱਖ ਅਫਸਰ ਥਾਣਾ ਬਠਿੰਡਾ। ਅੱਜ ਸਵੇਰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦੋ ਵਿਅਕਤੀ ਕੋਈ ਨਸ਼ੀਲੇ ਪਦਾਰਥ ਸੰਬੰਧੀ ਗੱਲਬਾਤ ਕਰਦੇ ਜਾਪਦੇ ਸੀ, ਜਿਸ ਤੇ ਅਸੀਂ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਦੋਨਾਂ ਵਿਅਕਤੀਆਂ ਨੂੰ ਆਇਡੈਂਟੀਫਾਈ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕਾਬੂ ਕੀਤਾ। ਇਸ ਤੋਂ ਇਲਾਵਾ ਅਸੀਂ ਉਹਨਾਂ ਦੋਨਾਂ ਵਿਅਕਤੀਆਂ ਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਅਤੇ ਜਿਸ ਤੋਂ ਇਹ ਨਸ਼ੀਲਾ ਪਦਾਰਥ ਲੈ ਕੇ ਆਉਂਦੇ ਸਨ, ਉਸ ਨੂੰ ਵੀ ਅਸੀਂ ਕਾਬੂ ਕਰ ਲਿਆ ਤੇ ਇਹਨਾਂ ਤਿੰਨਾਂ ਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ। ਤੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਕਿਰਪਾ ਕਰਕੇ ਸਾਡੇ ਨਾਲ ਸ਼ੇਅਰ ਕੀਤੀ ਜਾਵੇ।